ਜੱਸੀ ਓਏ, ਜੇ ਮੈਂ ਮੇਰੀ ਕੁੜੀ ਤੁਹਾਡੇ ਘਰ ਮਹੀਨਾ ਰਹਿ ਜਾਣੀ, ਇਹਨੇ ਕੁੱਤਾ ਮਾਰ ਦੇਣਾ ਤੁਹਾਡਾ, ਇਹਨੇ ਕੁੱਤਾ ਮਾਰ ਦੇਣਾ ਤੁਹਾਡਾ। ਵੇਖ ਜਿਵੇਂ
ਏ ਸ਼ੁਕਰ ਹੁਣ ਨੀ ਸਾਹ ਲੈਣ ਡਿਆ ਜਿੰਨੀ ਠੰਡ ਚੱਲਣ ਡਈ ਆ।
ਨਹੀਂ ਜਾਣਦੇ ਰਾਤੇ।
ਆਹ ਵੱਖਰੀ ਫੜੋ।
ਹਾਂ, ਇਹ ਅਸੀਂ ਕਰਤਾ hargun ਨੇ। ਚਲੋ ਚੱਲੀਏ, ਠੰਡ ਨਹੀਂ ਆਉਂਦੀ। ਉਹ ਹਮੇਸ਼ਾ ਗਈ।
ਆ ਲੱਗਾ ਹੁਣ। ਓਏ ਜੀਓ।
ਬਹੁਤ ਹਵਾ ਤੇਜ਼ ਚੱਲਣ ਦੀ, ਤੋਗਾ ਤੋਗਾ ਹੱਡਾਂ 'ਚ ਲੰਘਣ ਡਈ, ਹੱਡਾਂ 'ਚ ਲੰਘਣ ਡਈ। ਬਹੁਤ ਠੰਡ ਜੀ ਭਰਾਵਾ। ਗੱਡੀ 'ਚ ਬਈਏ, ਗੱਡੀ ਹੈ ਵੀ ਬਾਹਰ ਕਿ ਨਹੀਂ ਦਿਖਣ ਡਈ? ਆ ਹੈਗੀ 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 ਆ। ਰਾਤ ਭਰਾਵਾ ਬੂਹਾ ਪਤਾ ਨੀ ਤੁਹਾਡਾ ਕੌਣ ਖੜਕਾਉਣ ਡਿਆ ਸੀ ਯਾਰ। ਹੈਂ ਓਏ, ਰਾਤ ਭਰਾ ਬੂਹਾ ਖੜਕਾਉਣ ਡਿਆ ਕੋਈ ਤੁਹਾਡਾ? ਲੈ ਮਿੱਤਰਾ, ਗੱਡੀ ਠੀਕ ਆ, ਸਬੂਤੀ ਆ। ਹਾਂ ਹਾਂ, ਠੀਕ ਹੈ।
ਕੀ ਆ?
ਆਹ ਸਾਨੂੰ ਮੈਂ ਕੱਲ੍ਹ ਲੈ ਕੇ ਜਾਣਾ ਉੱਥੇ ਧਾਰੀਵਾਲ, ਇਹ ਚਾਹੀਦਾ ਭਾਜੀ ਉਹਨਾਂ ਨੂੰ।
ਚੱਲ ਨੀ ਹਰਗੁਣ, ਤੂੰ ਹੱਥ ਨਾ।
ਚਲੋ ਯਾਰ, ਅੱਜ ਮੰਮੀ ਬਾਹਰ ਬੜੀ ਹਵਾ ਡਈ ਚੱਲਣ। ਹੈਂ, ਕਿਤੇ ਪਲਾਟ 'ਚ? ਅੱਛਾ ਅੱਛਾ ਅੱਛਾ। ਬਾਏ, ਮੈਂ ਚੱਲਿਆ। ਚੱਲ ਠੀਕ ਆ ਸੰਦੀਪ। ਉਹ ਅಯ್ಯੋ,
ਅਕਲ ਦਾ ਘਾਟਾ।
ਕੋਈ ਨੀ ਕੋਈ ਨੀ, ਉਹਨੇ ਵਿਚਾਰੇ ਨੇ ਮੱਖਣ ਲੈਣਾ, ਚੱਲ ਦੇ ਦੇ ਉਹਨੂੰ ਮਾੜਾ ਜਿਹਾ। ਆ ਘਿਓ ਲੈਣਾ ਉਹਨੇ, ਘਿਓ ਲੈਣਾ। ਲੈ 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 ਲੈ, ਮੈਂ ਪੁੱਤ ਆ ਖਾਣਾ ਸੀ, ਆ ਖਾਣਾ ਹੈ।
ਸੱਚੀ ਇਹਨੇ ਗੁੱਸਾ ਚ ਉੱਥੇ ਲਿਆ ਕੇ ਰੱਖਤੀ ਬੈੱਡ ਤੇ।
ਚੱਲ ਆ ਲੈ ਲੈ, ਚੱਲ ਆ ਲੋ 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 ਲੋ, ਡੱਕੀ ਵੱਢੋ, ਲੋ ਲੋ, ਡੱਕੀ ਵੱਢੋ, ਡੱਕੀ ਵੱਢ ਲੈ, ਖਾ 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 ਲੈ। ਚੱਲ ਚੁੱਪ ਚੁੱਪ। ਚੱਲ ਪਏ ਆਪਾਂ ਧਾਰੀਵਾਲ ਵੱਲ ਨੂੰ ਹੁਣ, ਤੇ ਨਾਲ ਭਰਾ ਆ। ਇੱਧਰ ਰੱਖਿਆ ਪਿੱਛੇ ਹੁਣ ਸਨਮਾਈਕਾ। ਤੇ ਟਾਈਮ ਦੋ ਢਾਈ ਵੱਜ ਗਏ ਨੇ ਯਾਰ, ਥੋੜਾ ਲੇਟ ਹੋ ਗਿਆ, ਮੈਨੂੰ ਬਟਾਲੇ ਕੰਮ ਸੀਗਾ। ਕੰਮ ਨਿਬੇੜ ਕੇ ਤੇ ਹੁਣ ਇਸ ਟਾਈਮ ਆਪਾਂ ਆ ਗਏ ਸ਼ੂਗਰ ਮਿਲ ਦੇ ਬਿਲਕੁਲ ਸਾਹਮਣੇ। ਇੱਧਰ ਚੱਲ ਰਿਹਾ ਕੰਮ, ਡਰੋ ਵਗੈਰਾ ਤਿਆਰ ਹੋਣ ਡੇ ਆ। ਸ਼ੀਟ ਲਿਆ ਤੇ ਨਾ ਸਨਮਾਈਕੇ ਦੀ ਇੱਕ, ਠੀਕ ਆ, ਚੱਲ ਜਿਓ ਨੇ ਇੱਕ ਨਾਲ ਹੁਣ ਕੰਮ ਆ ਲਿਆਂਦੀ ਆ। ਨਹੀਂ ਨਹੀਂ ਨਹੀਂ, ਦੂਜੀ ਆ ਵਧੀਆ ਵਾਲੀ ਜਿਹੜੀ ਆ, ਜਿਹੜੀ ਮੰਗਾਈ ਸੀ ਤੁਸੀਂ ਯਾਰ, ਉਹੀ ਆ। ਏਦਾਂ ਸਕੂਲ ਦੇ ਵਿੱਚ ਘੁੱਗੀਆਂ ਘੋੜੇ ਬੰਦਾ ਬੜੇ ਬੜੇ ਵਾਹੁੰਦਾ ਨਾ ਬੈਗ ਪੰਜੇ ਸਕੂਲ ਦੇ ਵਿੱਚ, ਏਦਾਂ ਬੜਾ ਵਾਹੁੰਦਾ ਘੁੱਗੀਆਂ ਘੋੜੇ ਬੰਦਾ। ਆਹ ਬੜੀ ਖੇਜ ਹੀ ਉੱਡਦੀ ਆ ਜਿਹੜੀ ਆ। ਇਹ ਤੇਰਾ ਅੱਸੀਆਂ ਭੰਨਣ ਦੇ ਅੱਸੀਆਂ।
ਲੈ ਵੀ ਕੋਚ ਸਾਹਿਬ ਆਪ ਹੋਏ ਮੂਹਰੇ ਹੁਣ।
ਬੜਾ ਬੁਰਾ ਇਕੱਠਾ ਹੋਇਆ ਪਿਆ।
ਆਹ ਇਹ ਉਤਲੇ ਪਾਸੇ ਲਾਉਣਾ।
ਯਾਰ ਤੂੰ ਉਹ ਰੱਖਿਆ ਉਦਾਂ ਉੱਤੇ ਹੀ ਆ, ਅਗਲੇ ਪਾਸੇ ਜਿਹੜਾ ਪੀੜ ਹੋਣੀ ਆ।
ਅੱਛਾ, ਇਹ ਹੈਗੀ ਆ। ਹਾਂ।
ਇਹ ਬਣਦਾ ਨੇਲ ਵਾਲਾ ਯਾਰ, ਨੇਲ ਦਾ ਕਾਊਂਟਰ ਬਣਦਾ ਨੇਲ
ਹੈਂ? ਅੱਛਾ, ਆ ਉਹ ਇੱਥੇ ਲਾਈਟਾਂ ਲਾਉਣੀਆਂ, ਲਾਈਟਾਂ ਇੱਥੇ ਲਾਉਣੀਆਂ।
ਹੈ। ਉਹ ਨਹੀਂ ਭਰਾਵਾ, ਆ ਇਹਦਾ ਟੋਪ ਇਹਨੂੰ ਸਿੱਧਾ ਹੋਣਾ ਵਾ।
ਅੱਛਾ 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 ਅੱਛਾ, ਮੈਂ ਫੀਲਿੰਗ ਤਗੜੀ ਲੈ ਗਿਆ ਨਾ ਦੂਸਰੀ।
ਇਹ ਸਾਡੀ ਹੋਈ ਤੁਹਾਡੇ ਨਹੀਂ ਇਹਦੇ ਤੇਰੇ ਫਿਰਦੇ ਨੇ।
ਨੀਰ ਜੀ ਤੁਰੇ ਫਿਰਦੇ ਇੱਧਰਲੇ ਪਾਸੇ ਆਇਆ ਹੋਊਗਾ ਨਾ।
ਹੂੰ
ਲੈ ਵੀ ਕਰ ਗੱਲ।
ਓਕੇ, ਮਿਲ ਗਿਆ।
ਹਾਂ,
ਲੈ ਤੇਰੇ ਬੜਾ ਖੁਸ਼ ਹੈ, ਇਹਨੂੰ ਨਾਮ ਦਈਏ ਹੁਣ ਕੋਈ। ਚੱਲ ਲਾ ਲਾ ਲਾ।
ਨਾਮ ਦੋ ਇਹਨੂੰ ਕੋਈ।
ਉਹ ਪਹਿਲਾਂ ਵੇਖ ਲਈ ਖਾਲੀ ਜਗ੍ਹਾ ਚ ਨਾ ਲੱਦੀ, ਖਾਲੀ ਚਲਾ ਦੇਣ ਲੱਗਾ ਹੋਵੇ,
ਖਾਲੀ ਨਹੀਂ ਭਰਾਵਾ, ਫੇ ਸਿੱਧਾ ਡਿਆ ਜੇ ਕਰਨ
ਖਾਲੀ ਜਗ੍ਹਾ ਲਾਤਾ ਵੀ ਕਸ ਨੂੰ ਇੱਥੇ। ਚੱਲ
ਆ ਇਹ ਪੈ ਗਿਆ।
ਚੱਲ ਕਸ ਬਾ ਬੜਾ। ਹਾਂ ਆ ਮੈਂ ਕਹਿੰਦਾ ਨਜ਼ਾਰਾ ਪਾਵਾ ਬਾਂਹ ਲਾਤਾ ਹੁਣ।
ਹਾਂ, ਆਹ ਪਰ ਵਧੀਆ ਨਾ, ਪਹਿਲ ਪਹਿਲ ਸਹੀ ਸੀ।
ਹੈ
ਉਹ ਤੇਰੀ
ਕੀ ਆ
ਕਿੱਲ ਵੱਜ ਰਹਿ ਜਾਂਦੇ
ਬੰਦ। ਚੱਲੇ ਹੁਣ ਘਰ ਨੂੰ, ਚਲੋ ਚੱਲੀਏ। ਭਾਜੀ ਦੇ ਬੰਦ ਕਰਨ ਚਾਬੀ ਭਾਜੀ ਹੁਣੀ ਲੈ ਜਾਂਦੇ ਕਿਉਂਕਿ ਟਾਈਮ ਨਾਲ ਆਉਂਦੇ ਆ ਨਾ। ਮੈਂ ਪੰਪ ਤੇ ਖਲੋਤਾ, ਬਲੈਰੋ ਵਾਲਿਆਂ ਦੇ ਮਗਰ ਗੱਡੀ ਮਾਰਤੀ ਯਾਰ, ਸਾਰੀ ਗੱਡੀ ਟੁੱਟ ਗਈ ਆਵੇ। ਬੰਪਰ ਟੁੱਟਿਆ, ਪਰ ਇਹ ਵੀ ਐਵੇਂ ਆਖੀ ਮਜ਼ਬੂਤ ਆ ਗੱਡੀ। ਇੱਕ ਆਹ ਮਾੜਾ ਜਿਹਾ ਸੁਰਾਖ ਜਿਹਾ ਆਇਆ, ਇਹਨੂੰ ਕਰ ਦਾਂਗੇ ਸਹੀ ਤੇ ਇੱਕ ਆਹ ਆ ਵੀ ਇੱਥੋਂ ਪੇਂਟ ਕਰਾ ਦਾਂਗੇ। ਆਹ ਹੀ ਬੜਾ ਭੈਣ ਸਾਲਾ ਅੱਜ ਨੁਕਸਾਨ ਹੋ ਗਿਆ।
ਯਾਰ, ਨੁਕਸਾਨ ਹੋ ਗਿਆ ਯਾਰ।
ਚਲੋ ਕੋਈ ਗੱਲ ਨਹੀਂ, ਸਾਰਾ ਸਾਰਾ ਹੀ ਕਿ ਸਾਰਾ ਹੀ।
ਆ ਵੀ ਟੁੱਟ ਗਿਆ ਵਾ। ਮੈਂ ਆਹੀ ਵੇਖਿਆ ਉੱਤੋਂ ਕਲਾ।
ਹੂੰ ਮੈਨੂੰ ਤਾਂ ਉਦੋਂ ਪਤਾ ਲੱਗ ਗਿਆ ਵੀ ਗੱਡੀ ਖਿੱਲਰ ਗਈ ਨਾਲ ਹੀ ਉਸੇ ਟਾਈਮ ਹੀ। ਐਵੇਂ
ਲੈ ਭਾਰੀ ਨੁਕਸਾਨ, ਸਾਰੀ ਝਿੜ ਗਈ ਯਾਰ ਗੱਡੀ।
ਆ ਮਜੇ ਮਜੇ ਜਾਣਾ ਪੈਣਾ, ਮਜੇ ਮਜੇ ਘਰੇ, ਨਹੀਂ ਤੇ ਇਹ ਸਾਰੀ ਡਿੱਗ ਜਾਣੀ। ਬੜਾ ਮਜੇ ਮਜੇ ਜਾਣਾ ਪੈਣਾ ਘਰੇ।
ਬੜਾ ਮਜ਼ੇ ਮਜ਼ੇ ਸਹੀ।
ਮਗਰੋਂ ਬਲੈਰੋ ਗੱਡੀ ਵੱਜੀ ਅਗਲੇ ਅਗਲੀ ਸਾਈਡ ਦਾ, ਮੁੰਡਿਆਂ ਨੇ ਯਕਦਮ ਮੋਟਰਸਾਈਕਲ ਖਿਲਾਰਤਾ, ਸਪਲੈਂਡਰ ਹੀ ਯਕਦਮ ਰੋਕਤਾ, ਪਲੈਟੀਨਾ ਸੀ, ਯਕਦਮ ਰੋਕਤਾ ਤੇ ਮਗਰੋਂ ਮੈਂ ਬ੍ਰੇਕ ਮਾਰੀ, ਜਦੋਂ ਬਲੈਰੋ ਗੱਡੀ ਆਈ ਪੂਰੀ ਤੇਜ਼, ਉਹਨੇ ਮਾਰਤੀ ਵਿੱਚ ਸਿੱਧੀ ਲਿਆ ਕੇ।
ਹੂੰ ਤੂੰ ਕਹ ਗੱਡੀ ਹੌਲੀ ਸੀ।
ਗੱਡੀ ਮੇਰੀ ਵੀਹ ਦੀ ਸਪੀਡ ਤੇ ਸੀ, ਸੱਚੀ ਗੱਲ ਆ, ਧਾਰੀਵਾਲ ਤੋਂ ਜੇ ਬਾਹਰ ਨਿਕਲਿਆ ਵਾਂ ਰੋਡ ਤੇ ਵੀਹ ਦੀ ਸਪੀਡ ਹੀ ਸਿਰਫ ਗੱਡੀ ਦੀ। ਜੇ ਤੇ ਜੇ ਗੱਡੀ ਦੀ ਸਪੀਡ ਜ਼ਿਆਦਾ ਹੁੰਦੀ ਨਾ, ਉਹਨਾਂ ਨੇ ਮਰ ਜਾਣਾ ਸੀ ਗਾੜੀਆਂ। ਯਾ ਯਾਰ ਚਲੋ ਰੱਬ ਦੀ ਰਜ਼ਾ ਹੋਊਗੀ ਨਾ, ਜੋ ਹੋਊਗਾ ਹੋਇਆ, ਕੋਈ ਚੱਕਰ ਨਹੀਂ, ਕੀ ਕਰਨਾ।
ਇਹ ਸਾਰਾ ਨੁਕਸਾਨ ਹੋ ਗਿਆ ਇੱਥੋਂ ਥੱਲੋਂ, ਇੱਥੋਂ ਡਿੱਗੇ ਨੂੰ ਚਿੱਬ ਜਿਹਾ ਪੈ ਗਿਆ ਇੱਥੋਂ ਵੀ।
ਆਹ
ਆ ਵੀ ਬੰਪਰ ਜਿਹਾ ਹਿੱਲ ਗਿਆ।
ਇੱਕ ਆਹ ਲਾਈਟ ਆ, ਆਹ ਲਾਈਟ ਨੇ ਤਾਂ ਚੜ ਗਈ, ਕੀ ਚੱਕਰ ਬਣਿਆ ਵਾ?
ਤਾਂ ਚੜ ਗਈ ਆ।
ਹੂੰ ਤਾਂ ਚੜ ਗਈ ਲਾਈਟ
ਆਹੋ ਆਹੋ ਆਹੋ,
ਤਾਂ ਚੜੀ ਆ,
ਉਹ ਲਾਈਟ ਵੇਖੋ, ਉਹ ਲਾਈਟ ਵੀ ਤਾਂ ਚੜ ਗਈ ਆ।
ਮਾੜੀ ਜਿਹੀ ਤਾਂ ਚੜੀ, ਮਾੜੀ ਜਿਹੀ ਲਾਈਟ। ਪਤਾ ਕਿਉਂ? ਆਹ ਆਹ ਨਹੀਂ ਹਿੱਲਿਆ ਵੀ ਆਵੇ, ਆਹ ਆਪਣੀ ਜਗ੍ਹਾ ਆ, ਲਾਈਟ ਤਾਂ ਚੜ ਗਈ ਆ, ਇੱਥੇ ਲਾਈਟ ਵਿੱਚ ਵੜ ਗਈ ਆ।
ਹੂੰ
ਆਹ ਆਪਣੀ ਜਗ੍ਹਾ ਹੀ ਆ ਫਰੇਮ, ਠੀਕ ਹੈ ਵੀ। ਆ ਲਾਈਟ ਨੂੰ ਠਾਂ ਲਾਈਟ ਨੂੰ ਠਾਂ ਲਿਆਉਣਾ ਪੈਣਾ ਵਾ।
ਚਲੋ ਕੋਈ ਗੱਲ ਨਹੀਂ, ਜੋ ਰੱਬ ਦੀ ਰਜ਼ਾ ਨਹੀਂ ਵੀ ਕੀ ਕਹਿ ਸਕਦੇ ਆ। ਕਈ ਵਾਰੀ ਕਹਿੰਦਾ ਰੱਬ ਹੋਰ ਕੀ ਰਜ਼ਾ ਚ ਰਾਜੀ ਹੁੰਦਾ ਹੈ, ਕੀ ਪਤਾ ਜ਼ਿਆਦਾ ਨਹੀਂ ਸੱਟ ਲੱਗਣੀ।
ਹੂੰ
ਉਹਦਾ ਭਾਣਾ ਮੰਨਣਾ ਪੈਣਾ ਜੋ ਮਰਜ਼ੀ ਹੈ, ਜੋ ਕਰਦਾ ਠੀਕ ਹੀ ਕਰਦਾ ਹੋਊਗਾ। ਚੱਲ ਗਏ,
ਹੂੰ ਚੱਲ
ਕੀ ਕਰਨਾ ਫਿਰ ਕਿ ਨਹੀਂ।
ਚੱਲ ਇੰਨਾ ਆਪਣਾ ਬਚਾ, ਸ਼ੁਕਰ ਹੋਇਆ ਗੱਡੀ ਤੇਜ਼ ਨਹੀਂ, ਗੱਡੀ ਸਿਰਫ ਵੀਹ ਦੀ ਸਪੀਡ ਤੇ ਹੀ ਅਜੇ।
ਐਦਾਂ ਹੀ ਗੱਡੀ ਗੱਡੀ ਆਹ ਸਪੀਡ ਹੀ ਗੱਡੀ ਦੀ, ਆਹ ਸਪੀਡ ਹੀ ਬਾਰਾਂ ਚੌਦਾਂ ਹੀ ਬਸ, ਐਦਾਂ ਹੀ ਸਪੀਡ ਯਾਰ, ਮੈਨੂੰ ਪਤਾ ਨਾ।
ਆ ਏਦਾਂ ਏ, ਆਹ ਸਪੀਡ ਹੀ ਗੱਡੀ ਦੀ। ਹਾਂ, ਇੰਨੀ ਕੀ
ਯਕਦਮ ਮੈਂ ਬ੍ਰੇਕ ਲਾਈ, ਐਵੇਂ ਆਖਾਂ ਮੈਂ ਯਕਦਮ ਬ੍ਰੇਕ ਲਾਈ, ਕਿਉਂਕਿ ਮੁੰਡੇ ਬਿਲਕੁਲ ਸਿਰੇ ਤੇ, ਤੇ ਇੱਥੇ ਅਗਲੇ ਬੰਨੇ ਦੇ ਮੁੰਡੇ ਦਾ ਮੋਟਰਸਾਈਕਲ ਰੁਕ ਗਿਆ ਨਾਲ ਹੀ, ਉਹ ਬਸ ਬਲੈਰੋ ਨਾਲ ਹੀ ਲੈ ਬੈਠਾ ਯਾਰ ਮੈਨੂੰ।
ਬ੍ਰੇਕ ਮਾਰੀ ਤੇ ਨਾਲ ਹੀ ਮਗਰੋਂ ਬਲੈਰੋ ਵਾਲੇ ਨੇ ਵਿੱਚ ਡਾਤੀ। ਚੱਲ ਕੋਈ ਨਹੀਂ ਯਾਰ, ਜਿੱਦਾਂ
ਡੈਡੀ ਵੇਖਣਾ ਤੇ ਹੂੰ ਆਹ ਟੁੱਟ ਗਈ ਸਾਰੀ, ਆਹ ਮਗਰੋਂ ਵੀ ਸਾਰੀ ਬੜੀ ਤੇਜ਼ ਵੱਜੀ ਆ, ਸਾਰੀ ਟੁੱਟ ਗਈ ਆ।
ਹੋਏ ਸਭ ਕੁਝ ਧਿਆਨ ਪਰ।
ਆ ਵੀ ਹਿਲਾਤਾ ਇਹਨੇ।
ਆਹ ਵੇ ਡਿੱਗੀ ਵਿੱਚ ਚਿੱਬੀ ਹੋ ਗਈ ਸਾਰੀ,
ਆਹੋ, ਆ ਸਾਰੇ ਮੋੜ ਨਹੀਂ ਕਰਦੇ
ਆ ਵੀ ਆ ਲਾਈਟ ਵੀ ਤਾਂ ਚੁੱਕ ਉੱਪਰੋਂ, ਆਵੇ ਲਾਈਟ ਤਾਂ ਚੁੱਕ ਉੱਪਰੋਂ।
ਲਾਈਟ ਵੀ ਤਾਂ ਚੜ ਗਈ ਆ ਕਿੰਨੀ।
ਯਾਰ ਤੂੰ ਠੀਕ ਵਾ ਨਾ?
ਅਸੀਂ ਠੀਕ ਆ, ਅਸੀਂ ਤੇ ਗੱਡੀ ਹੌਲੀ, ਸ਼ੁਕਰ ਕਰ।
ਮੈਂ ਤਾਂ ਠੀਕ ਠਾਕ ਹਾਂ।
ਉਹੀ ਵਿੱਚ।
ਉਹ ਨਹੀਂ, ਅਸੀਂ ਤੇ ਸਾਡੀ ਤੇ ਵੀਹ ਦੀ ਸਪੀਡ, ਅਸੀਂ ਤੇ ਬਿਲਕੁਲ
ਉਹ ਨਹੀਂ, ਸਾਡੀ ਤੇ ਵੀਹ ਦੀ ਸਪੀਡ
ਆ ਜੁੱਤੀ ਨੂੰ ਗੰਦ ਲੱਗ ਚੱਲੇ, ਪਰੇ ਚੱਲ ਪਿਆ।
ਸਾਈਡ ਤੇ ਆ, ਅਸੀਂ ਸਾਈਡ ਤੇ ਬਿਲਕੁਲ।
ਉਹ ਮੋਟਰਸਾਈਕਲ ਵਾਲੇ ਨੇ ਯਕਦਮ ਗਾੜੀ ਬ੍ਰੇਕ ਮਾਰਤੀ।
ਆ ਤੇ ਫਿਰ ਬ੍ਰੇਕ ਮਾਰੀ ਤੇ ਪਿੱਛੋਂ
ਇਹ ਸਬੂਤਾ ਹੀ ਹੈ ਗੱਡੀ ਦੇ ਵਿੱਚ ਪਿਆ ਅਗਲੇ ਅਗਲੀ ਸਾਈਡ।
ਆਹ ਸਾਰਾ ਵੱਜਿਆ ਨਾ ਆਹ ਸਾਰਾ ਸਾਰਾ।
ਬਸ ਦੁੱਖ ਹੀ ਆ ਮਾਰਿਆ ਬੰਪਰ, ਚੱਲ ਨਵਾਂ ਪੈ ਪੂ ਜਾਂਦਾ, ਬਸ ਜਿਹੜਾ ਆ ਚਿੱਬ ਜਿਹਾ ਪੈ ਗਿਆ, ਬਸ ਦੁੱਖ ਹੀ ਇਹਦਾ ਚਿੱਬ ਦਾ ਮਾਰਦਾ ਹੈ।
ਤੇ ਪਾਠ ਕਰਨ ਡਈ ਨਾਲ ਨਾਲ ਸੁਖਮਨੀ ਸਾਹਿਬ ਦਾ ਵੀ ਮਹਾਰਾਜ ਨੇ ਕੀ ਪਤਾ ਹੱਥ ਨਹੀਂ ਤੇ ਇਹ ਇਹ ਇਦਾਂ ਦਾ ਸੀਨ ਬਣਨਾ ਵੀ ਜਿੱਦਾਂ ਕੋਈ ਕੋਬਲੇ ਦੇ ਉੱਤੇ ਐਂ ਪ੍ਰੈਸ ਕਰਦਾ, ਇਦਾਂ ਦਾ ਚੱਕਰ ਬਣਨ ਵਾਲਾ ਸੀ ਜਿਹੜਾ ਰੱਬ ਨੇ ਰੱਖ ਲਿਆ।
ਕੋਈ ਪਤਾ ਨੀ ਤੈਨੂੰ ਉਹਨੇ ਪਾਠ ਨੇ ਬਚਾਇਆ ਈ। ਮੈਂ ਪਾਠ
ਮੰਮੀ ਨੇ ਪਾਠ ਕਰਨ ਕਹਿੰਦੇ, ਚਲੋ ਕੋਈ ਨਹੀਂ, ਜੋ ਹੋਇਆ ਕੋਈ ਗੱਲ ਨਹੀਂ, ਸਾਲਾ ਦੁੱਖ ਬੜਾ ਲੱਗਾ।
ਜਿਹੜਾ ਕਸ਼ਟ ਪਰੇਸ਼ਾਨੀ ਇਹ ਤੇਰੇ ਤੇ ਕਸ਼ਟ ਹੋਣਾ ਜਿਹੜਾ ਰੱਬ ਦਾ ਨਾਮ ਤੇਰੀ ਮਾਂ ਅੱਜ ਸੁਖਮਨੀ ਸਾਹਿਬ ਦਾ ਪਾਠ ਨਾਲ ਨਾਲ ਪੜ੍ਹਦੀ ਰਹੀ, ਲੱਗੀ ਵੀ
ਨਾ ਕਰ
ਐਵੇਂ ਨਾ ਮਨ ਭਰ, ਐ ਰੋਈ ਜਾਂਦਾ
ਸਹੀ ਨਹੀਂ
ਅਸੀਂ ਹੈਗੇ ਆ ਤੇ ਜਦੋਂ
ਸਗੋਂ ਤੂੰ।
ਹਾਂ ਤੇ
ਤੂੰ ਬਚ ਗਿਆ, ਮੈਨੂੰ ਬਸ ਤੇ, ਤੇਰੀ ਦੁਨੀਆ ਬਸ ਮੇਰੀ।
ਬੱਚੇ ਆ ਤੇ ਅਸੀਂ ਠੀਕ ਆ ਗਏ ਆਪਣੇ ਘਰ
ਐਵੇਂ
ਤੂੰ ਆ ਤੇ ਬਸ ਕੀ ਨਾਲੇ ਦੋਵੇਂ ਆ ਗਏ ਤੇ ਚੱਲ ਵਧੀਆ।
ਆਪਣੇ। ਹਾਂ, ਪੈਸੇ
ਮੈਂ ਦੁੱਖ ਜਿਹਾ ਪਤਾ ਕਿਹੜੀ ਗੱਲ ਦਾ ਮਾਰਿਆ ਵੀ, ਮਤਲਬ ਆਪਣੀ ਗਲਤੀ ਵੀ ਨਹੀਂ ਯਾਰ ਮੇਰੀ, ਵੀਹ ਦੀ ਸਪੀਡ ਕੋਈ ਜ਼ਿਆਦਾ ਨਹੀਂ,
ਦੁੱਖ ਕਾਹਦਾ, ਚੱਲ ਕੋਈ ਗੱਲ ਤੇ ਕੋਈ ਗੱਲ ਨਹੀਂ, ਏਦਾਂ ਹੀ ਚੱਲਦਾ, ਏਦਾਂ ਹੀ
ਐਵੇਂ ਨਾ ਰੋ
ਵੀਹ ਦੀ
ਚੱਲਦਾ।
ਕੋਈ।
ਵੀ ਕਿੱਥੇ ਮੇਰੇ ਸਾਲ ਚੌਦਾਂ ਪੰਦਰਾਂ ਦੀ ਇਸੇ ਸਪੀਡ ਹੋਣੀ।
ਚੱਲ ਕੋਈ ਨਹੀਂ ਏਦਾਂ,
ਚੌਦਾਂ ਪੰਦਰਾਂ ਦੀ ਸਪੀਡ ਹੀ ਯਾਰ।
ਉੱਥੋਂ ਜਿੱਦਾਂ ਆਪਾਂ ਉਹ ਸੂਏ ਤੋਂ ਨਾਲ ਨਾਲ ਨਿਕਲ ਦੇਣੀ ਆ, ਇੱਥੋਂ ਮੰਮੀ ਇਹ ਤਾਂ ਚੜੇ ਆ, ਤੈਨੂੰ ਪਤਾ ਸੂਏ ਤੋਂ ਮੈਂ ਥੋੜੀ ਘੱਟ ਮਾਰਦਾ ਜ਼ੋਰ ਦੇ ਵਿੱਚ, ਸੂਏ ਤੋਂ ਤਾਂ ਚੜੇ ਲੱਗ ਲੱਗੇ ਵਿਚਾਰੇ ਸਾਰੇ ਉਹਦੇ ਸਾਹਮਣੇ ਆਪਣਾ ਐਕਸੀਡੈਂਟ ਹੋਇਆ, ਜਿਹੜੇ ਸਾਡੇ ਰਿਸ਼ਤੇਦਾਰ ਨੇ ਬਿਲਕੁਲ ਉਹਦੇ ਸਾਹਮਣੇ,
ਚੱਲ ਕੋਈ ਗੱਲ ਨਹੀਂ।
ਉਹਦੇ ਸਾਹਮਣੇ ਬਿਲਕੁਲ।
ਬਿਲਕੁਲ ਉਹਦੇ ਐ ਬਰਾਬਰ ਤੇ ਬਸ ਸਾਹਮਣੇ, ਹਾਂ ਬਸ ਸਾਹਮਣੇ ਬਿਲਕੁਲ ਹੋਇਆ।
ਵੇਰਦੀ ਦੇ
ਲੱਗ ਲੱਗ ਬੰਦੇ ਵਿਚਾਰੇ ਆ ਕੇ ਕਹਿੰਦੇ ਮਠਾਰੂ ਸਾਹਿਬ, ਮੁੰਡੇ ਸਾਰੇ ਜਾਣਦੇ ਉੱਥੋਂ ਦੇ, ਉੱਥੇ ਕਿ ਜੀ ਮਤਲਬ ਤਾਂ ਚੜ੍ਹਦੇ ਆ ਜੀ, ਤੇ ਮੁੜ ਕੇ ਸਾਰੇ ਮੁੰਡੇ ਮੁੰਡੇ ਆਏ, ਕਹਿੰਦੇ ਮਠਾਰੂ ਸਾਹਿਬ ਕੀ ਗੱਲ ਹੋਈ?
ਤੇ ਉਧਰ ਉਹ ਤੇ ਉਹ ਉਹ ਤੇ ਪਰੇ ਦੁਕਾਨ, ਉਹ ਤੇ ਪਰੇ ਦੁਕਾਨ। ਹੂੰ।
ਕਹਿੰਦੇ ਗਲਤੀ ਉਹਦੀ ਹੈ ਯਾਰ, ਬਲੈਰੋ ਵਾਲੇ ਨੂੰ ਕੁਛ ਨਾ ਕਹੋ। ਮੈਂ ਕਿਹਾ ਭਾਜੀ ਮੈਂ ਉਹਨੂੰ ਕੁਛ ਕਿਹਾ ਹੀ ਨਹੀਂ, ਮੈਂ ਕਿਹਾ ਉਹਦੀ ਗਲਤੀ ਨਹੀਂ ਵਿਚਾਰੇ ਦੀ ਯਾਰ, ਮੈਂ ਉਹਨੂੰ ਕੀ ਕਹਾਂ, ਕਿਉਂਕਿ ਅਸਲ 'ਚ ਉਹਦੀ ਬਸ ਇੰਨੀ ਕੁ, ਮੈਂ ਕਿਹਾ ਇਹਦੀ ਗਲਤੀ ਇੰਨੀ ਆ ਵੀ ਉੱਤੇ ਚਾੜ ਕੇ ਚਲਾਉਣ ਡਿਆ ਬਿਲਕੁਲ, ਬਸ ਮੈਂ ਵੀ ਥੋੜ੍ਹਾ ਹਟਵਾਂ ਚਲਾਉਂਦਾ।
ਚੱਲ ਹੁਣ ਫਿਰ ਕੀ ਕਰ ਪਤਾ ਸੀ ਉਹਨੂੰ,
ਬਾਕੀ ਚਲੋ ਇੱਦਾਂ ਅਸੀਂ ਮੈਂ ਵੀ ਕਿਸੇ ਵੇਲੇ ਕਰਦਾ ਉੱਤੇ ਚੜਾ ਕੇ ਗੱਡੀ ਚਲਾਉਣ ਪੈਂਦਾ, ਪਰ ਇਹ ਵੀ ਉਹਨੂੰ ਵਿਚਾਰੇ ਨੂੰ ਥੋੜ੍ਹੀ ਪਤਾ ਵੀ ਅਗਲੇ ਬੰਨੇ ਇਹ ਕੰਮ ਹੋਇਆ।
ਕੋਈ ਪਤਾ ਥੋੜੀ ਹੁਣ।
ਉਹ ਗਲਤੀ ਮੋਟਰਸਾਈਕਲ ਵਾਲੇ ਦੀ ਉਹਨੇ ਦੇ।
ਉਹ ਮੁੰਡਿਆਂ ਨੂੰ ਆਵਾਜ਼ ਵੀ ਦਿੱਤੀ ਮੈਂ, ਮੈਂ ਕਿਹਾ ਇੱਕ ਮਿੰਟ ਰੁਕੋ, ਉਹਨਾਂ ਕਿਹੜੇ ਮੈਂ ਪੈਸੇ ਮੰਗਣੇ, ਮੈਂ ਤੇ ਇੰਨੀ ਗੱਲ ਕਹਿਣੀ, ਮੈਂ ਕਿਹਾ ਯਾਰ ਕੋਈ ਅਕਲ ਕਰਿਆ ਕਰੋ ਵੀ ਸੜਕ ਕੀ ਖਿਲਾਰਤੀ ਹੈ, ਕੁਝ ਇਹਦਾ ਰੂਲ ਹੁੰਦਾ ਕੋਈ ਯਾਰ। ਹਾਂ ਕਹਿੰਦਾ ਠੰਡ ਦੇ ਵਿੱਚ ਨਾ ਪੈਂਟ ਪਾਉਣੀ ਬਹੁਤ ਔਖੀ,
ਜਦੋਂ ਇੱਕ ਪਹਿਲੀ ਗੱਲ ਟੈਟ ਟੈਟ ਬੰਦਾ ਪਾ ਲੇ, ਜਿਹੜੀ ਬੈਲ ਬੋਟਮ ਆ ਨਾ, ਉਹ ਜਦੋਂ ਠੰਡੀ ਹੋ ਜਾਂਦੀ ਨਾ, ਜਦੋਂ ਲੱਤਾਂ ਨੂੰ ਲੱਗਦੀ ਤੇ ਹਾਏ ਜਾਨ ਹੀ ਨਿਕਲਦੀ ਹੈ।
ਠਰੀ ਬੜੀ ਲੱਗਦੀ ਆ। ਹਾਂ ਸਹੀ ਗੱਲ ਆ। ਪਜਾਮੀ ਪਾ ਲੇ।
ਪਜਾਮੀ ਪਾ ਲੇ ਜਾਂ ਬੰਦਾ ਥੱਲੇ ਉਹਦੀ।
ਦੋ ਕੁ ਛਿੱਟਾਂ ਆਈਆਂ ਹੀ ਆਹ ਛਤੜੀ ਤੋੜਤੀ, ਉਹ ਤੋੜ ਦਿੱਤੀ ਇਹਨੇ। ਦੋ ਕੁ ਛਿੱਟਾਂ ਆਈਆਂ ਤੇ ਕਹਿੰਦੀ ਬਾਹਰ ਲੈ ਕੇ ਜਾ ਵੀ। ਕੀ ਕਰਨਾ ਹੈ? ਹਾਂ ਕੀ ਕਰਾਂ ਇਹਨੂੰ? ਚੱਲ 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 ਚੱਲ, ਐਨ ਵੇਖ ਲਾ ਹੁਣ ਨਾ ਦੂਰ ਜਾਈ ਕਿਤੇ। ਬਸ ਇੱਥੇ ਲੱਲਾ ਮਜ਼ੇ ਜਿਹੜੇ ਲੈਣੇ ਤੂੰ। ਆ ਹਾਂ ਕਿੱਥੇ? ਨਹੀਂ, ਫੇਵਰਟ ਸਬਜ਼ੀ ਬਣੀ ਮੂੰਗਰੇ ਤੇ ਹੁਣ ਪ੍ਰਸ਼ਾਦਾ ਛਕ ਲਈਏ ਵੀ। ਨਾਲੇ ਪਾਣੀ ਲੈ ਕੇ ਆਓ ਜਾਓ ਪੁੱਤ। Very good, thank you. ਇਹਨਾਂ ਨੇ ਬੜਾ ਹੀ ਪਰੇਸ਼ਾਨ ਕੀਤਾ ਇਹ ਕੁੜੀ ਨੇ ਗਾਂ।
ਹੁਣ ਥੋੜੀ ਹੈਗੀ ਵਿੱਚ ਕੁਛ ਹੈਗਾ ਵਾ।
ਹੈ ਨਹੀਂ ਉਹਦੇ ਵਿੱਚ ਕੁਛ ਵੀ ਨਹੀਂ ਆ। ਇਹਨੇ
ਤੇਰੀ ਮੇਰੀ ਪੋਤੜੀ ਆ।
ਕੌਣ ਪੋਤਰੀ ਤੇਰੀ? ਉਹ ਵੀ ਥੱਲੇ ਜਾਣਾ ਇਹਨੇ।
ਹਰਗੁਣ, ਕੌਣ ਪੋਤਰੀ ਤੇਰੀ?
ਆ ਪੋਤੜੀ ਆ, ਆ ਪੋਤੜੀ ਆ।
ਲੈ ਵੀ ਡੈਡੀ ਹੁਣੀ ਹੋ ਗਏ ਤਿਆਰ।
ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਬਾਬਾ ਨਾਨਕ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਪੁਰਾਣੇ ਸਾਲ ਨੂੰ ਅਲਵਿਦਾ। ਜਿਉਂਦੇ ਵਸਦੇ ਰਹੋ, ਨਜ਼ਾਰੇ ਲਓ, ਚੜ੍ਹਦੀ ਕਲਾ ਦੇ ਪਹਿਰੇ ਲਾਏ।
ਚੱਲ ਲੈ ਸੰਦੀਪ ਵੀ ਹੋ ਗਈ ਤਿਆਰ।
ਛੇਤੀ ਪਾਉ ਮੇਰੇ, ਮੈਨੂੰ ਠੰਡ ਲੱਗਣ ਦੀ ਆ।
ਨਹੀਂ ਠੀਕ ਹੈ, ਵੀ ਜਾਣ ਕੇ ਹੁਣ ਕਰਨ ਦੇ ਵੀ ਇਹਨਾਂ ਨੇ ਮੂੰਹ ਬੱਧੇ ਪਏ ਆਪਣੇ ਬੰਨੇ। ਲੈ ਮੰਮੀ ਵੀ ਹੋ ਗਏ ਤਿਆਰ,
ਆਜੋ ਆਜੋ।
ਧੰਨ ਗੁਰੂ ਨਾਨਕ,
ਮੰਮੀ ਵੀ ਆ ਗਏ।
ਧੰਨ ਗੁਰੂ ਨਾਨਕ ਪਾਤਸ਼ਾਹ।
ਸਤਿ ਸ੍ਰੀ ਅਕਾਲ।
Hargun ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ੍ਰੀ ਅਕਾਲ ਬਾਬੇ।
ਸਤਿ ਸ਼੍ਰੀ ਅਕਾਲ।
ਓਹੋ ਲੈ ਵੀ ਇਹਦੇ ਇਹਦਾ ਮਫਲਰ ਦਾ ਪਰਨਾ ਬੰਨ ਦਿੱਤਾ ਆ, ਠੰਡ ਨਾ ਲੱਗੂਗੀ। ਠੀਕ ਨਹੀਂ ਗੱਲ। ਉਸ ਤੋਂ ਬਾਅਦ ਚੱਲਣ ਲੱਗ ਗਈ ਉਹ ਵੇਖੋ ਜਾਣ ਡੇ ਆ। ਪਹਿਲਾਂ ਚੱਲੇ ਜੱਸੀ ਹੋਣਾ ਘਰੇ, ਲੈ ਬੈਠੇ ਆ। ਓਹੋ ਠੰਡ ਪਰ ਬਹੁਤ ਆਈ। ਗੁਰਦੁਆਰਾ ਸਾਹਿਬ ਸਾਰੇ ਕਿਤੇ ਚੱਲੇ, ਆਪਣਾ ਗੁਰਦੁਆਰਾ ਸਾਹਿਬ ਪਟਾਕੇ ਚੱਲਣੇ ਹੋਣੇ, ਦਰਬਾਰ ਸਾਹਿਬ ਵੀ ਚੱਲ ਗਏ ਹੋਣੇ ਬਹੁਤ ਜ਼ਿਆਦਾ ਹੁਣ ਤੇ। ਹੁਣ ਅੱਤ ਹੋ ਗਈ ਹੋਣੀ ਬਹੁਤ ਜ਼ਿਆਦਾ, ਕਿਉਂਕਿ ਪੂਰਾ ਬਾਰਾਂ ਵੱਜ ਕੇ ਤੇ ਦੋ ਚਾਰ ਮਿੰਟ ਹੋ ਗਏ ਨੇ। ਇਹਨੂੰ ਭਰਾ ਨੂੰ ਪਿਛਲੇ ਸਾਲ ਦੀ ਖੰਘ ਲੱਗੀ ਹੈ ਤੇ ਅਜੇ ਤੱਕ ਰਮਾਨ ਨਹੀਂ ਆਇਆ। ਹੁਣ ਅ- ਅਗਲੇ ਸਾਲ 'ਚ ਪੈਰ ਪੈ ਗਿਆ ਵਾ।
ਹਾਂ,
ਕਹ ਹੁਣ ਤੇ ਹਟ ਜਾ, ਕਹ ਹੁਣ ਨਹੀਂ ਕੁਛ ਵੀ ਕਹਿੰਦਾ ਵੀ, ਹੁਣ ਤੈਨੂੰ ਕਹਿ ਦੇਣਾ ਵੀ ਦਵਾਈ ਦੇ ਦਿਆ ਕਰਨਾ ਟਾਈਮ ਨਾਲ ਹੀ।
ਹਜੇ ਵੀ ਨਹੀਂ ਹਟਣਾ। ਹੁਣ ਵੀਰ ਜਿੱਦ ਨਹੀਂ ਕਰਿਆ ਕਰਨੀ। ਅੱਗੇ ਮੈਂ ਕਿਹਾ ਸੀ ਨਾ ਮੈਂ ਪਾਉਣੀ ਇਹਨੂੰ, ਹੁਣ ਕਿਹਾ ਕਰਨਾ ਨਾ ਹੀ ਬਵੇ ਭਰਾਵਾ ਇਹ।
ਜਿੱਦ ਨਹੀਂ ਕਰ। ਇੱਧਰ ਤੇ ਆਓ, ਤਿੰਨ ਤਿੰਨ, ਇੱਕ ਪਜਾਮੀ ਉੱਤੋਂ ਦੀ ਫੇਰ ਪਜਾਮਾ ਤੇ ਉੱਤੋਂ ਦੀ ਪੈਂਟ ਪਾ।
ਭਾਈ ਚੌਂਕੜੀ ਨਾ ਵੱਜੇ ਮਗਰੋਂ ਥੋੜੀ ਓਏ।
ਯਾ
ਭਾਪੇ ਨੇ ਤਿੰਨ ਪਜਾਮੇ ਪਾਏ ਹੀ, ਇੱਕ ਪਜਾਮੀ, ਇੱਕ ਪਜਾਮਾ, ਉੱਤੋਂ ਦੀ ਜੀਨ।
ਤੇਰਾ ਭਲਾ ਜੀ।
ਇਹ ਕਿਹੜਾ ਸਰਮ ਜਿਹਾ ਲਾਉਣ ਡਿਆ ਵਾ?
ਨਹੀਂ, ਉਹ ਨਾਸਾ
ਇਹ ਸਰਮ ਲਾਉਣ ਲੱਗਾ ਹੈ? ਇਹ ਕੀ ਸਰਮ?
ਹਾਂ।
ਕਿਆ ਇਹ ਬਾਤ ਆ, ਸਰਮ ਆਉਣ ਡਿਆ ਵੇ
ਕੀ ਚੀਜ਼ਾਂ ਪਾਈਆਂ।
ਬੈਲਟ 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 ਬੈਲਟ।
ਹੈ।
ਆਹੋ।
ਜਿੰਨੀਆਂ ਵੀ ਚੀਜ਼ਾਂ ਇਹ ਰਿਚ ਵਰਤਦੇ ਆ ਕਹਿੰਦੇ ਟੀਨਾ ਦੇ ਸ਼ੌਂਕ ਨੂੰ ਪਾਈਆਂ।
ਟੀਨਾ ਨੇ ਸ਼ੌਂਕ ਨੂੰ ਪਾਈਆਂ ਵਾ। ਇਹ ਤੇ ਉਦਾਂ ਕਹਿਣ ਡਿਆ ਕਿ ਬਾਨੀ ਡਾਨੀ ਕਹਿੰਦੇ ਆ ਕਿ ਤੁਸੀਂ ਸਾਲ ਤੁਹਾਡੇ ਕੋਲ ਡਿਸਕਵਰੀ ਵਾਲਾ ਮਾਹੌਲ ਕੀਤਾ ਸੀ।
ਨਹੀਂ ਨਹੀਂ ਨਹੀਂ, ਇਹ ਕੰਪਨੀ ਐਡ ਕਰਨ ਦੇ ਸੀ ਕੰਪਨੀ ਦੀ।
ਇਹ ਕੰਪਨੀ ਦੀ ਐਡ ਉਹ ਕਹਿੰਦੇ ਆ, ਉਹ ਰੁਪਈਆ ਮਹੀਨੇ ਦਾ ਲੱਖ ਆਉਣ ਡਿਆ, ਬਸ ਹੋ ਗਈ ਬੈਂਕ ਦੀ ਨਾ ਹੁਣ।
ਉਹ ਲੱਕ, ਉਹ ਉਹ ਸ਼ਿਕਾਰੀ ਕੁੱਤੇ ਦਾ ਲੱਕ ਕੱਢਿਆ ਆ, ਬੈੱਡ ਲਾ ਕੇ।
ਗੁਰਦੁਆਰਾ ਸਾਹਿਬ ਤੇ ਬੰਦ ਆ ਦਾ ਕੰਨ ਸਾਹਿਬ ਆਪਾਂ ਆਏ ਸੀ। ਚਲੋ ਕੋਈ ਨਹੀਂ, ਮੱਥਾ ਟੇਕ ਲੈਨੇ ਆ। ਚਲੋ ਚੱਲੀਏ, ਚਲੋ ਬੈਠੋ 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 ਯਾਰ। ਆ ਗਏ ਘਰੇ ਆਪਾਂ ਹੁਣ। ਤੇ ਕਿੱਦਾਂ ਠੰਡ ਲੱਗੀ ਫਿਰ?
ਨਹੀਂ ਨਹੀਂ ਉਦਾਂ ਹੈਗੀ ਜਿੰਨੀ।
ਹੈਂ? ਅਸੀਂ ਇੱਥੇ ਮੱਥਾ ਟੇਕੀਏ, ਘਰੇ ਵੀ ਟੇਕੀਏ ਪਈ ਆਪਣੇ। ਵਾਹਿਗੁਰੂ, ਤੁਹਾਨੂੰ ਗੁਰੂ ਰਾਮਦਾਸ ਮੇਰਾ ਕਰਨੀਆਂ। ਮੇਰਾ ਪੁੱਤ ਵੀ ਡਿਆ ਮੱਥਾ ਟੇਕਣ। ਹੱਥ ਜੋੜ ਦੋ। ਮੱਥਾ ਟੇਕ ਲਿਆ ਸਾਰੇ ਜਣੇ, ਅਸੀਂ ਵੀ ਟੇਕ ਲਈਆਂ।